ਪੰਜ ਫਰਵਰੀ ਨੂੰ ਪੱਤਰਕਾਰ ਰਾਜਵਿੰਦਰ ਗਿੱਲ ਨੇ ਆਪਣਾ ਜਨਮ ਦਿਨ ਪੌਦੇ ਲਗਾ ਕੇ ਮਨਾਇਆ। ਇੱਥੇ ਵਿਸ਼ੇਸ਼ ਗੱਲ ਇਹ ਰਹੀ ਕਿ ਭਾਵੇਂ ਜਨਮ ਦਿਨ ਤੇ ਪੌਦੇ ਲਗਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ, ਪਰ ਇਸ ਜਨਮ ਦਿਨ ਤੇ ਰਾਜਵਿੰਦਰ ਨੇ ਆਪਣੇ ਦੋਸਤਾਂ, ਮਿੱਤਰਾਂ, ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰਾਂ, ਸਮਾਜ ਸੇਵੀਆਂ, ਪੱਤਰਕਾਰ, ਵਕੀਲ, ਪੁਲਿਸ ਅਧਿਕਾਰੀ ਸਾਰਿਆਂ ਨੂੰ ਇੱਕ ਆਪਣੇ ਮੈਸੇਜ ਦੇ ਵਿੱਚ ਇਹ ਗੱਲ ਕਹੀ ਕਿ ਤੁਸੀਂ ਮੇਰੇ ਵਾਸਤੇ ਕੋਈ ਵੀ ਮੇਰੇ ਜਨਮ ਦਿਨ ਤੇ ਗਿਫਟ ਨਹੀਂ ਲੈ ਕੇ ਆਉਣਾ, ਜੇ ਲੈ ਕੇ ਵੀ ਆਉਣਾ ਤਾਂ ਇੱਕ ਪੌਦਾ ਲੈ ਕੇ ਆਉਣਾ। ਆਪਾਂ ਪੌਦੇ ਹਰ ਇੱਕ ਵਿਅਕਤੀ ਨੇ ਲਗਾਉਣੇ ਹੈ। ਤਾਂ ਹੁਣ ਮੈਂ ਤੁਹਾਨੂੰ ਨਾਮ ਦੱਸਣ ਲੱਗਿਆ ਵੀ ਜਿੱਥੇ ਇਹ ਇਹ ਵਿਲੱਖਣ ਕੰਮ ਇਹਨਾਂ ਨੇ ਕੀਤਾ ਹੈ, ਅਤੇ ਮੈਂ ਅੱਜ ਇਸ ਆਪਣੀ ਵੀਡੀਓ ਦੇ ਵਿੱਚ ਵੀ ਉਹਨਾਂ ਸੱਜਣਾਂ ਦੇ ਨਾਮ ਲੈਣੇ ਜ਼ਰੂਰੀ ਦੱਸਾਂਗਾ ਤਾਂ ਕਿ ਉਹਨਾਂ ਦੇ ਵਿੱਚ ਵੀ ਉਹਨਾਂ ਦਾ ਉਤਸ਼ਾਹ ਵੱਧਦਾ। ਤਾਂ ਪੌਦੇ ਲੈਣ ਵਾਲਿਆਂ ਵਿੱਚ ਭਾਰੀ ਸੰਖਿਆ ਦੇ ਵਿੱਚ ਬੜੇ ਪਤਵੰਤੇ ਸੱਜਣ ਸੀ। ਉਹਨਾਂ ਦੇ ਵਿੱਚੋਂ ਪੱਤਰਕਾਰ ਸਤੀਸ਼ ਗੋਇਲ, ਪੱਤਰਕਾਰ ਮਨੋਜ ਕਮਰਾ, ਸੰਦੀਪ ਖਟਕ, ਪਵਨ ਨੰਬਰਦਾਰ, ਵਿਕਾਸ ਗੁਪਤਾ, ਕ੍ਰਿਸ਼ਨ ਮਦਾਨ, ਸੰਦੀਪ ਮਲੂਜਾ, ਇਹ ਸਾਰੇ ਪੱਤਰਕਾਰ ਵੀਰ। ਇਸ ਤੋਂ ਇਲਾਵਾ ਡਾਕਟਰ ਸੁਰਿੰਦਰ ਗਿਰਧਰ, ਸੰਜੀਵ ਨਾਗਪਾਲ, ਜਗਤਾਰ ਬਰਾੜ ਕੌਂਸਲਰ, ਜੰਗ ਜੰਗਬਾਜ ਸ਼ਰਮਾ ਪ੍ਰਧਾਨ, ਮਾਲਵਾ ਮੈਡੀਕਲ ਵਾਲਾ ਬਿੱਟੂ, ਰਿਸ਼ੀ ਹਿਰਦੇਪਾਲ, ਅਨਿਲ ਗੁਦਾਰਾ ਸਮਾਜ ਸੇਵੀ, ਰਮਨ ਕੁਮਾਰ, ਸੁਸ਼ੀਲ ਗਰੋਵਰ ਕੌਂਸਲਰ, ਬੀਜੇਪੀ ਦਾ ਅਮਨ ਮਿੱਡਾ, ਸੀਤਾਰਾਮ ਖਟਕ, ਰਵਿੰਦਰ ਗੁਪਤਾ, ਹੈਪੀ ਡਾਵਰ, ਇਹ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਰਹਿ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਸੁਰਜੀਤ ਸਿੰਘ, ਕੌਂਸਲਰ ਹਰਮੇਲ ਸਿੰਘ ਸੰਧੂ, ਆੜ੍ਹਤ ਯੂਨੀਅਨ ਦੇ ਸੁਨੀਸ਼ ਗੋਇਲ, ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਗਗਨਦੀਪ ਸਿੰਘ ਔਲਖ, ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਰਮੇਸ਼ ਅਰਨੀਵਾਲਾ, ਐਡਵਰਡਗੰਜ ਸੰਸਥਾ ਦੇ chairman Gurcharan Grover, vice chairman Vijay Midda, Sanjeev Achhreja, Sadhu Ram Patheja, ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਅਕਾਲੀ ਦਲ ਦੇ ਰਾਮ ਸਿੰਘ, ਸਮੀਰ ਕੁਮਾਰ, ਅਸ਼ਵਨੀ ਕੁਮਾਰ, ਮਨਜੀਤ ਸਿੰਘ ਰਾਜੂ, ਕਈ ਸੰਸਥਾਵਾਂ ਦੇ ਪ੍ਰਧਾਨ ਪ੍ਰਵੀਨ ਜੈਨ, ਸਤੀਸ਼ ਜੈਨ, ਸ਼ਾਮ ਲਾਲ ਡੱਡੀ, ਨਗਰ ਕੌਂਸਲਰ ਸੁਭਾਸ਼ ਗੁੰਬਰ, ਸੁਰਿੰਦਰ ਚਰਾਇਆ, ਲਵ ਬੱਤਰਾ, ਜੀਵਨ ਜੋਤ ਸਿੰਘ ਬੇਦੀ, ਕਰਨ ਚਰਾਇਆ, ਸਮਾਜ ਸੇਵੀ ਸੰਸਥਾ ਦੇ ਜ਼ਿਲ੍ਹਾ ਕੋਆਰਡੀਨੇਟਰ ਡਾਕਟਰ ਸੁਖਦੇਵ ਸਿੰਘ ਗਿੱਲ, ਨਿਤਿਸ਼ ਸ਼ਰਮਾ, ਵਰਿੰਦਰਪਾਲ ਸਿੰਘ ਬਜਾਜ, ਪ੍ਰਮੋਦ ਮਹਾਸ਼ਾ, ਥਾਣੇਦਾਰ ਹੈਪੀ, ਸਾਹਿਲ ਮੋਂਗਾ, ਐਡਵੋਕੇਟ ਹਰਪਾਲ ਸਿੰਘ, ਪ੍ਰਦੀਪ ਰਸੇਵੱਟ, ਨਰੇਸ਼ ਤਨੇਜਾ ਆਦਿ ਸ਼ਾਮਲ ਸਨ।
Happy birthday to you.
Gill ਸਾਹਿਬ, ਵਧਾਈਆਂ ਦੁਬਾਰਾ ਵੀ, ਨਾਲੇ ਇਸ ਨਵੇਂ ਕੰਮ ਦੀਆਂ ਵਧਾਈਆਂ ਬਹੁਤ ਬਹੁਤ।
ਸਰ, ਜੋ ਅੱਜ ਰਾਜਵਿੰਦਰ ਜੀ ਦਾ ਜਨਮ ਦਿਨ ਸੀ, ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਜੋ ਕੇਕ ਨੂੰ ਛੱਡ ਕੇ ਜਿਹੜੇ ਪੌਦੇ ਲਗਾਏ ਗਏ ਆ ਫਲਦਾਰ, ਕੀ ਕਹਿਣਾ ਚਾਹੋਗੇ?
ਰਾਜਵਿੰਦਰ ਸਿੰਘ ਗਿੱਲ ਜਿਹੜੇ ਪ੍ਰੈਸ ਰਿਪੋਰਟਰ ਸਾਡੇ, ਇਹ ਕਹਿੰਦਾ ਇਕਾਹਠਵਾਂ ਜਨਮ ਦਿਨ ਹੈ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ। ਜਿਹੜਾ ਨੇ ਆਹ ਪਰੰਪਰਾ ਕੀਤੀ ਹੈ, ਇਹ ਸਾਰਿਆਂ ਨੂੰ ਵੇਖ ਲਈ ਹੈ ਵੀ ਕੇਕ ਕੱਟ ਕੇ ਤਾਂ ਖਾ ਕੇ ਪਾਸੇ ਹੋਈਦਾ ਹੈ, ਬੂਟੇ ਦੀ ਲੋਕ ਛਾਂ ਲੈਣਗੇ ਆ ਕੇ।
ਕੇਕ ਵੀ ਖਵਾਵਾਂਗੇ, ਪਰ ਪਹਿਲਾਂ ਬੂਟਾ ਲਾਵਾਂਗੇ।
ਤੇ ਸਾਡੇ ਜਿਹੜੀ ਯੂਥ ਆ ਜੀ, ਉਹਨਾਂ ਨੂੰ ਕੀ ਮੈਸੇਜ ਦਿਓਗੇ ਜਿਹੜੇ ਅੱਜ ਕੱਲ੍ਹ ਕੇਕਾਂ ਦੇ ਪਿੱਛੇ ਪਏ ਆ ਤੇ ਆਹ ਜਿਹੜਾ ਵਾਤਾਵਰਨ ਨੂੰ ਬਚਾਉਣ ਲਈ ਜਿਹੜਾ ਨਿਵੇਕਲਾ ਉਪਰਾਲਾ?
ਮੇਰਾ ਯੂਥ ਨੂੰ ਇਹੀ ਮੈਸੇਜ ਹੈ ਵੀ ਕੇਕ ਕੱਟਣ ਦੀ ਬਜਾਏ ਜੇ ਆਪਾਂ ਦਰਖਤ ਲਾਈਏ, ਨਾਲੇ ਤਾਂ ਵਾਤਾਵਰਨ ਦਰੁਸਤ ਰਹੂ ਆਪਣਾ, ਨਾਲੇ ਆਪਣਾ ਸਾਹ ਸੌਖੇ ਆਉਂਦੇ ਰਹਿਣਗੇ।
ਅੱਜ ਬਹੁਤ ਸੋਹਣਾ ਮੈਸੇਜ ਹੈ ਜੀ। ਸਾਡੇ ਮਿੱਤਰ, ਪਰਮ ਮਿੱਤਰ ਰਾਜਵਿੰਦਰ ਸਿੰਘ ਗਿੱਲ ਜੀ ਹਮੇਸ਼ਾ ਹੀ ਆਪਦੀ ਕਲਮ ਨਾਲ ਜਾਣੇ ਜਾਂਦੇ ਆ। ਅੱਜ ਉਹਨਾਂ ਦਾ ਜਨਮ ਦਿਨ ਆ ਜੀ, ਲੱਖ ਲੱਖ ਵਧਾਈਆਂ। ਪ੍ਰਮਾਤਮਾ ਕਰੇ ਸਾਡੀ ਉਮਰ ਵੀ ਉਹਨਾਂ ਨੂੰ ਲੱਗ ਜੇ। ਤੇ ਬਹੁਤ ਸੋਹਣਾ ਉਪਰਾਲਾ ਕੀਤਾ ਜਿਨ੍ਹਾਂ ਨੇ ਸ਼ਿਵਪੁਰੀ ਵਿੱਚ ਦਰਖਤ ਲਾ ਕੇ ਵਰਲਡ ਵਾਈਡ ਮੈਸੇਜ ਦਿੱਤਾ ਜੀ। ਪ੍ਰਮਾਤਮਾ ਲੰਮੀਆਂ ਉਮਰਾਂ ਬਖਸ਼ੇ ਜੀ ਉਹਨਾਂ ਨੂੰ।
ਪਹੁੰਚੇ ਹੋ ਜ- ਗਿੱਲ ਸਾਹਿਬ ਦੇ ਬਰਥਡੇ ਤੇ, ਕੀ ਚੰਗਾ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤਾਂ ਸਾਨੂੰ ਗਿੱਲ ਸਾਹਿਬ ਨੇ ਦਿੱਤਾ ਹੈ ਜੀ ਕਿ ਉਹਨਾਂ ਨੇ ਆਪ ਦਾ ਬਰਥਡੇ ਸੈਲੀਬ੍ਰੇਟ ਕੀਤਾ ਹੈ, ਬੜੇ ਵਧੀਆ ਢੰਗ ਨਾਲ ਕੀਤਾ ਹੈ, ਬੜਾ ਵਧੀਆ ਉਪਰਾਲਾ ਕੀਤਾ ਹੈ ਔਰ ਜਿੱਥੇ ਜਿਹੜਾ ਕਹਿੰਦੇ ਨੇ ਲਾਸਟ ਡੈਸਟੀਨੇਸ਼ਨ, ਜਿਹੜਾ ਉਹਨਾਂ ਨੇ ਅ, ਹਰਾ ਭਰਾ ਬਣਾਉਣ ਲਈ ਔਰ ਫਲਦਾਰ ਬਣਾਉਣ ਲਈ ਉੱਦਮ ਕੀਤਾ ਤੇ ਮੈਂ ਜਿਹੜਾ ਗਿੱਲ ਸਾਹਿਬ ਨੂੰ ਤਹਿ ਦਿਲੋਂ ਵਧਾਈ ਦਿੰਦਾ ਔਰ ਉਮੀਦ ਕਰਦਾ ਵੀ ਸਾਡਾ ਭਰਾ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਕਰਦਾ ਰਹੇਗਾ।
ਜੀ।